15 ਮਾਰਚ 2026 ਨੂੰ PSTET conduct ਹੋਣ ਜਾ ਰਿਹਾ ਹੈ। BEd DLED ਕਰ ਰਹੇ ਸਾਰੇ ਵਿਦਿਆਰਥੀ, ਬੇਸ਼ੱਕ ਉਹ ਸਮੈਸਟਰ 1 ਦੇ ਐਗਜ਼ਾਮ ਦੇ ਰਹੇ ਨੇ, ਬੇਸ਼ੱਕ ਉਹ ਸਮੈਸਟਰ 3, 4 ਕਿਸੇ ਦੇ ਵੀ ਐਗਜ਼ਾਮ ਦੇ ਰਹੇ ਨੇ, ਉਹ ਇਸ ਵਿੱਚ ਅਪੀਅਰ ਹੋ ਸਕਦੇ ਨੇ, ਬਾਈ ਲਾ ਅਪੀਅਰ ਹੋ ਸਕਦੇ ਨੇ। ਇਸ ਦੀ ਸਰਕੂਲੇਸ਼ਨ ਸੁਪਰੀਮ ਕੋਰਟ ਤੇ NCTE ਵੱਲੋਂ ਪਹਿਲਾਂ ਹੀ ਹੋ ਚੁੱਕੀ ਹੈ। ਸੋ ਜਿਹੜੇ ਅਧਿਆਪਕ ਇਨ ਜੌਬ ਨੇ, ਇਨ ਸਰਵਿਸ ਨੇ, ਉਹਨਾਂ ਲਈ ਵੀ ਇਹ ਕੰਪਲਸਰੀ ਹੋ ਚੁੱਕਾ ਹੈ। ਸੋ ਉਹਨਾਂ ਲਈ ਕੁਝ ਸਿਲੇਬਸ ਜਾਂ ਕੁਝ ਪਾਰਟ ਪੜ੍ਹਨਾ ਔਖਾ ਹੋ ਜਾਂਦਾ ਹੈ। ਸੋ ਇਹ 2 ਮਹੀਨੇ ਬਚਦੇ ਨੇ, ਇਸ ਦੀ ਤਿਆਰੀ ਅਸੀਂ ਕਿਸੇ ਵੀ ਸਟੇਜ ਤੇ ਹਾਂ ਕਿਸ ਤਰ੍ਹਾਂ ਕਰਨੀ ਹੈ, ਸਰ ਸਾਨੂੰ ਦੱਸਣਗੇ ਕਿ ਆਸਾਨ ਤਰੀਕੇ ਨਾਲ ਅਸੀਂ।
ਜੀ ਬਿਲਕੁਲ, ਬੀਐਡ, ਡੀਐਲਐਡ ਐਂਡ ਇਸ ਤੋਂ ਇਲਾਵਾ ਜਿਹੜੇ ਬੱਚੇ ਬੀਪੀਐਡ ਕਰ ਰਹੇ ਨੇ, ਫਿਜ਼ੀਕਲ ਐਜੂਕੇਸ਼ਨ, ਕਿਉਂਕਿ ਫਿਜ਼ੀਕਲ ਐਜੂਕੇਸ਼ਨ ਦਾ ਵੀ ਟੈਟ ਹੋ ਰਿਹਾ ਤੇ ਉਹ 15 ਮਾਰਚ ਨੂੰ ਸਰਕਾਰ ਵੱਲੋਂ ਲਿਆ ਜਾ ਰਿਹਾ।
ਬੀਪੀਐਡ, ਹਾਂ, ਫਿਜ਼ੀਕਲ ਐਜੂਕੇਸ਼ਨ ਜੀ। ਜੀ ਜੀ
ਤੇ ਕਿਉਂਕਿ ਅਗਲੇ ਸਾਲ ਇਲੈਕਸ਼ਨ ਵੀ ਨੇ ਤੇ ਇਸ ਸਾਲ ਬੰਪਰ ਵੈਕੈਂਸੀ ਮਾਸਟਰ ਕੇਡਰ ਦੀ ਵੀ ਆਉਣੀ ਹੈ, ਲੈਕਚਰਰ ਕੇਡਰ ਵੀ ਆ ਰਹੀ ਹੈ, ਇਸ ਤੋਂ ਇਲਾਵਾ ਅਸਿਸਟੈਂਟ ਪ੍ਰੋਫੈਸਰ ਵੀ ਆ ਰਹੀ ਹੈ।
ਆ ਰਹੀ ਹੈ, ਅਸਿਸਟੈਂਟ ਪ੍ਰੋਫੈਸਰ ਜੀ।
ਸੋ ਸਰਕਾਰ ਥੋੜ੍ਹੀ ਹੁਣ ਜਾਗ ਗਈ, ਐਕਸ਼ਨ ਦੇ ਵਿੱਚ ਆ ਗਈ ਹੈ ਤੇ ਇਸ ਕਰਕੇ 15 ਮਾਰਚ ਨੂੰ ਇਹ ਐਗਜ਼ਾਮ ਲਿਆ ਜਾ ਰਿਹਾ ਹੈ।
ਹੂੰ ਹੂੰ ਜੀ,
ਸੋ ਇਹ ਐਗਜ਼ਾਮ ਬੜਾ ਹੀ ਅਤਿ ਜ਼ਰੂਰੀ ਆ ਜਿਨ੍ਹਾਂ ਦੀ ਬੀਐਡ ਹੋ ਚੁੱਕੀ ਹੈ, ਹੈ ਨਾ, ਜਾਂ ਜਿਨ੍ਹਾਂ ਦੀ ਬੀਪੀਐਡ ਹੋ ਚੁੱਕੀ ਹੈ, ਤੇ ਉਹ ਸਿੱਧਾ ਸਿੱਧਾ ਉਹ ਜਿਹੜੀਆਂ ਪੋਸਟਾਂ ਆ ਰਹੀਆਂ ਨੇ ਮਾਸਟਰ ਕੈਡਰ ਦੀਆਂ, ਹੈ ਨਾ, ਜਾਂ ਆਪਾਂ ਗੱਲ ਕਰੀਏ ETT ਦੀਆਂ ਪੋਸਟਾਂ ਆਉਂਦੀਆਂ ਜਿਹਦੇ ਲਈ PSTET 1 ਚਾਹੀਦਾ, ਤੇ ਸਿੱਧਾ ਜੇ ਉਹ ਕੁਆਲੀਫਾਈ ਅਗਰ ਕਰਨਗੇ, ਕਿਉਂਕਿ ਪੰਜਾਬ ਦੇ ਵਿੱਚ ਸਾਲ ਬਾਅਦ ਹੀ ਹੋ ਰਿਹਾ, ਕਈ ਵਾਰ ਤਾਂ 2-2 ਸਾਲ ਵੀ ਪੈ ਗਏ, ਟੈਟ ਨਹੀਂ ਹੋਇਆ, ਹੈ ਨਾ।
ਇੰਪੋਰਟੈਂਟ, ਹਾਂ ਜੀ, ਜੀ, ਉਹਨਾਂ ਤੇ ਅਟੈਕ ਕਰ ਸਕਦੇ ਆ। ਆ ਰਹੀ ਹੈ। ਪੇਪਰ 1 ਜੀ ਜੀ, ਹਾਂ ਜੀ,
ਸੋ ਜੇ ਉਹ ਕੁਆਲੀਫਾਈ ਕਰਨਗੇ ਤਾਂ ਹੀ ਉਹ ਐਲੀਜੀਬਲ ਨੇ ਉਹਨਾਂ ਪੋਸਟਾਂ ਵਾਸਤੇ।
ਨਹੀਂ,
ਸੋ ਇਹ ਹੁਣ ਬਿਲਕੁਲ ਬਿਲਕੁਲ do ਔਰ ਡਾਈ ਆ, ਕਿਉਂਕਿ ਹੁਣ ਪੋਸਟਾਂ ਆ ਗਈਆਂ ਨੇ ਤੇ ਹੋ ਸਕਦਾ ਕਿ ਇਸ ਤੋਂ ਬਾਅਦ ਹੁਣ ਅਗਲੇ 5 ਸਾਲਾਂ ਬਾਅਦ ਪੋਸਟਾਂ ਆਉਣ, ਕਿਉਂਕਿ ਠੀਕ ਹੈ।
ਉਸ ਤੋਂ ਬਾਅਦ ਇਮੀਡੀਏਟ ਮਾਸਟਰ ਕੇਡਰ ਦੀ ਤਿਆਰੀ। ਪੋਸਟਾਂ ਨਹੀਂ ਤਾਂ ਅਸੀਂ ਸਮਝਦੇ ਹਾਂ, ਪੰਜਾਬ ਦੇ ਲੋਕ ਇਹ ਸਾਰੇ ਸਮਝਦੇ ਹਨ ਕਿ ਜਦੋਂ ਵੀ ਪੋਸਟ ਆਈਆਂ ਹੈ।
ਸੋ ਇਸ ਕਰਕੇ ਅਸੀਂ ਵੀ ਡਿਸਾਈਡ ਕੀਤਾ, ਤੁਸੀਂ ਤੇ ਮੈਂ ਮਿਲ ਕੇ, ਕਿ ਅਸੀਂ ਕੁਝ crash courses Learn to Actualize ਦੇ ਉੱਤੇ ਕ੍ਰੈਸ਼ ਕੋਰਸਸ ਲੈ ਕੇ ਆ ਰਹੇ ਹਾਂ।
ਹਾਂ ਹਾਂਜੀ, learn to actualise ਵੱਲੋਂ
ਤੇ ਇਹਦੇ ਲਈ ਸਭ ਤੋਂ ਪਹਿਲਾਂ CDP ਦੀ ਕ੍ਰੈਸ਼ ਕੋਰਸ ਦਾ ਮਤਲਬ ਹੁਣ ਇੱਕ ਧਮਾਕਾ ਅਸੀਂ ਹੋਰ ਕਰਨ ਜਾ ਰਹੇ ਹਾਂ ਕਿ ਇਹ ਜਿਹੜੇ ਕੋਰਸਿਸ ਅਸੀਂ ਲੈ ਕੇ ਆ ਰਹੇ ਹਾਂ, ਲਾਈਕ CDP, physical education ਤੇ SST, ਹਨਾ, ਤੇ ਉਹਦੇ ਵਿੱਚ ਅਸੀਂ ਕਿਸੇ ਤਰੀਕੇ ਦੀ ਵੀ ਕੋਈ ਫੀਸ ਨਹੀਂ ਰੱਖੀ ਹੋਈ।
ਮੋਸਟ ਇੰਪੋਰਟੈਂਟ ਫ੍ਰੀ ਕਲਾਸਿਸ ਲਗਾਵਾਂਗੇ,
ਇਹ ਫ੍ਰੀ ਕਲਾਸਿਸ ਨੇ ਸਾਰਿਆਂ ਬੱਚਿਆਂ ਵਾਸਤੇ। ਤੇ ਤੁਸੀਂ ਮੈਂ ਲਿੰਕ WhatsApp group ਦਾ ਪਾ ਦੂੰਗਾ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਜਾ ਕੇ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ।
ਜੁਆਇਨ ਕਰ ਸਕਦੇ ਹੋ ਉਸ ਨੂੰ। ਗੂਗਲ ਮੀਟ ਤੇ ਕਲਾਸ ਲੱਗੇਗੀ ਨਾ।
ਸੋ 7 ਵਜੇ ਮੰਡੇ ਤੋਂ ਲੈ ਕੇ ਫਰਾਈਡੇ ਤੱਕ 7 PM ਸ਼ਾਮ ਨੂੰ CDP ਦੀ ਕਲਾਸ ਲੱਗੇਗੀ, ਜਿਹਦੇ ਵਿੱਚ ਤੀਰਥ ਸਰ ਤੁਹਾਨੂੰ CDP ਕਰਵਾਉਣਗੇ।
ਹੂੰ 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 ਜੀ ਹਾਂ, ਇਹਦੇ ਵਿੱਚ ਇਹ ਬੜਾ ਬੇਸਿਕ ਪੇਪਰ ਹੈ।
ਇਹਦੇ ਵਿੱਚ ਚਾਈਲਡ ਡਿਵੈਲਪਮੈਂਟ ਪਹਿਲੇ ਸ਼ਬਦ ਹੈ, ਇਹਦਾ ਮਤਲਬ ਪੈਡਾਗੋਜੀ ਹੈ। ਜਦੋਂ ਤੁਸੀਂ ਲੈਂਗੁਏਜ 1, ਲੈਂਗੁਏਜ 2 ਜਾਂ SST ਜਾਂ ਫਿਜ਼ੀਕਲ ਐਜੂਕੇਸ਼ਨ ਚੂਜ਼ ਕਰਨੀ ਹੈ, ਇਹੀ ਪ੍ਰਿੰਸੀਪਲ ਜਾ ਕੇ ਉਹਨਾਂ ਦੇ ਵਿੱਚ ਲਗਭਗ ਅੱਧੇ ਕੁਐਸਚਨਾਂ ਵਿੱਚ ਅਪਲਾਈ ਹੋਣੇ ਨੇ। That is why most important ਪਹਿਲਾ ਪੇਪਰ, ਕਾਮਨ ਪੇਪਰ ਇਹ ਬਣਦਾ ਹੈ। ਸੋ ਇਸ ਦੀ ਕਲਾਸ ਲੱਗੇਗੀ 7 ਵਜੇ। ਕਨਸੈਪਟ ਡਿਸਕਸ ਕਰਾਂਗੇ, ਨਾਲ ਨਾਲ ਨੀਡ ਦੇ ਮੁਤਾਬਕ ਫਿਰ MCQ question discuss ਕਰਾਂਗੇ। ਇਸ ਤੋਂ ਇਲਾਵਾ ਫਿਰ ਮੌਕ ਟੈਸਟ ਜਾਂ ਉਹ ਸੀਰੀਜ਼ ਵੱਖਰੀ ਨਾਲ ਹੋ ਜਾਏਗੀ।
ਆਪਾਂ ਕੁਝ ਪ੍ਰੀਵੀਅਸ ਈਅਰ ਕੁਐਸਚਨਸ ਵੀ ਅਪਲੋਡ ਕਰ ਦਿਆਂਗੇ। ਠੀਕ ਹੈ, ਤੇ ਉਹ ਵੀ ਤੁਹਾਨੂੰ ਅਵੇਲ ਕਰਵਾ ਦਿਆਂਗੇ ਤਾਂ ਕਿ ਤੁਹਾਡੀ ਜਿਹੜੀ ਤਿਆਰੀ ਆ, ਕਿਉਂਕਿ ਇਸ ਟਾਈਮ ਬੱਚੇ ਬਹੁਤ ਪੈਨਿਕ ਸਿਚੁਏਸ਼ਨ ਦੇ ਵਿੱਚ ਹੈ, ਕਿਉਂਕਿ ਇੱਕੋ ਦਮ ਪੇਪਰ ਆ ਗਿਆ, 2 ਮਹੀਨਿਆਂ ਦੇ ਵਿੱਚ ਤਿਆਰੀ ਕਰਨੀ ਆ, ਤੇ ਬਹੁਤ ਇੱਕ ਪੈਨਿਕ ਸਿਚੁਏਸ਼ਨ ਕ੍ਰੀਏਟ ਹੋਈ ਆ।
ਉਸ ਦਾ ਵੱਖਰਾ ਹੋ ਜਾਏਗਾ ਕਿ ਜਿਸ ਨੇ ਹਾਂਜੀ। ਜੀ ਜੀ ਹਾਂ, 2 ਮਹੀਨੇ। ਬਿਲਕੁਲ ਬਿਲਕੁਲ।
ਸੋ ਸਾਡੇ ਕੋਲ ਜੋ ਸਹੀ ਸਰੇਗਾ, ਉਸ ਹਿਸਾਬ ਨਾਲ ਅਸੀਂ ਤੁਹਾਨੂੰ ਤਿਆਰੀ ਕਰਵਾ ਦਿਆਂਗੇ।
ਇਸ ਤੋਂ ਇਲਾਵਾ ਨੈਕਸਟ ਜਿਹੜੀ ਕਲਾਸ ਹੈ ਕਦੋਂ ਸਰ ਹੋਏਗੀ, ਕਿਹੜੀ ਹੋਏਗੀ
ਨੈਕਸਟ ਫਿਰ ਫਿਜ਼ੀਕਲ ਐਜੂਕੇਸ਼ਨ ਦੀ, ਜਿਹਦੀ ਕਿ ਮੈਂ ਤੁਹਾਨੂੰ ਤਿਆਰੀ ਕਰਵਾਉਂਗਾ, ਤੇ ਤੁਸੀਂ ਉਸ WhatsApp group ਦੇ ਵਿੱਚ ਜੁਆਇਨ ਕਰ ਸਕਦੇ ਹੋ ਜਿਹੜੇ ਬੱਚਿਆਂ ਨੇ ਫਿਜ਼ੀਕਲ ਐਜੂਕੇਸ਼ਨ PSTET 2 ਦੀ ਤਿਆਰੀ ਕਰਨੀ ਹੈਗੀ ਆ।
ਤੁਹਾਡੀ? ਜੀ। ਹੂੰ ਹੂੰ ਮੇਰੇ ਖਿਆਲ 'ਚ ਸਰ ਇੱਥੇ ਇੰਪੋਰਟੈਂਸ ਦੱਸ ਦਿੱਤੀ ਜਾਵੇ।
ਠੀਕ ਹੈ, ਕਿਉਂਕਿ 60 ਨੰਬਰ ਦਾ ਇਹ।
ਫਿਜ਼ੀਕਲ ਐਜੂਕੇਸ਼ਨ ਤੁਸੀਂ ਖੁਦ ਵੀ ਇਹਨਾਂ ਜੌਬਸ ਲਈ ਫਾਈਟ ਕੀਤਾ ਹੈ ਔਰ ਗਵਰਨਮੈਂਟ ਨਾਲ ਵੀ ਇਸ ਦਾ ਪੰਗਾ ਪੈ ਚੁੱਕਾ ਹੈ ਕਿ ਫਿਜ਼ੀਕਲ ਐਜੂਕੇਸ਼ਨ ਦਾ ਟੈਟ ਦੇਣਾ ਕਿੰਨਾ ਜ਼ਰੂਰੀ ਹੈ।
ਜੀ ਜੀ
ਕਈਆਂ ਨੇ ਪੋਸਟਾਂ ਗਵਾਈਆਂ ਵੀ ਨੇ।
ਜੀ, ਕਿਉਂਕਿ ਦੇਖੋ 4161 ਪੋਸਟਾਂ ਆਈਆਂ ਸੀਗੀਆਂ, ਉਹਦੇ ਵਿੱਚ ਮੇਰਾ ਵੀ ਨੰਬਰ ਸੀ, 168 ਪੋਸਟਾਂ ਸੀਗੀਆਂ ਫਿਜ਼ੀਕਲ ਐਜੂਕੇਸ਼ਨ ਦੀਆਂ, ਤੇ ਸਾਡਾ ਉਦੋਂ ਟੈਟ ਹੁੰਦਾ ਨਹੀਂ ਸੀਗਾ ਫਿਜ਼ੀਕਲ ਐਜੂਕੇਸ਼ਨ ਦਾ ਨਾ, ਤੇ ਉਹ ਟੈਟ ਹੁੰਦਾ ਸੀ BEd ਦੇ ਬੇਸ 'ਤੇ ਉਦੋਂ, ਤੇ ਸਾਡਾ ਐਗਜ਼ਾਮ ਲੈ ਲਿਆ ਇਹਨਾਂ ਨੇ ਸਰਕਾਰ ਨੇ, ਤੇ ਬਾਅਦ 'ਚ ਸਾਨੂੰ ਕਹਿੰਦੇ ਕਿ ਟੈਟ ਲੈ ਕੇ ਆਓ।
ਜੀ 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 ਜੀ। ਹੂੰ ਹੂੰ
ਠੀਕ ਹੈ, ਤੇ ਉਹ ਬਹੁਤ ਕਲੇਸ਼ ਪਿਆ ਸੀਗਾ। ਉਸ ਤੋਂ ਬਾਅਦ ਪਹਿਲੀ ਵਾਰੀ 2023 ਦੇ ਵਿੱਚ ਟੈਟ ਹੋਇਆ ਫਿਜ਼ੀਕਲ ਐਜੂਕੇਸ਼ਨ ਦਾ, ਤੇ ਫਿਰ 24 'ਚ ਵੀ ਹੋਇਆ, ਤੇ ਹੁਣ 25 ਦੇ ਵਿੱਚ I think so ਨਹੀਂ ਲਿਆ ਗਿਆ ਸਰਕਾਰ ਵੱਲੋਂ, ਤੇ ਹੁਣ 26 ਦੇ ਵਿੱਚ ਇਹ ਦੁਬਾਰਾ ਟੈਟ ਹੋ ਰਿਹਾ।
ਹਾਂ ਜੀ ਜੀ।
ਤੇ ਫਿਜ਼ੀਕਲ ਐਜੂਕੇਸ਼ਨ ਮੈਂ ਜਿਹੜੇ ਵੀ ਕੋਰ ਕਨਸੈਪਟ ਆ, ਮੈਂ ਇੱਕ ਵਾਰੀ ਤੁਹਾਡੇ ਨਾਲ ਸਿਲੇਬਸ ਵੀ ਡਿਸਕਸ ਕਰ ਦੂੰਗਾ, ਕਿਹੜੇ ਕਿਹੜੇ ਟੌਪਿਕਸ ਇਹਦੇ ਵਿੱਚ ਜ਼ਰੂਰੀ ਆ ਕਰਨੇ, ਕਿਹੜੇ ਕਿਹੜੇ ਆਪਾਂ ਛੱਡ ਸਕਦੇ ਹਾਂ, ਕਿਉਂਕਿ ਹੁਣ ਡਿਊਰੇਸ਼ਨ ਘੱਟ ਆ, 2 ਮਹੀਨੇ ਦਾ ਸਮਾਂ ਹੈ।
ਫਿਜ਼ੀਕਲ ਐਜੂਕੇਸ਼ਨ ਦਾ ਸਰ ਟੀਚ ਕਰਨਗੇ ਇਸ ਤੋਂ। ਹੂੰ ਹੂੰ
ਠੀਕ ਹੈ, ਤੇ 2 ਮਹੀਨੇ ਸਮੇਂ ਦੇ ਵਿੱਚ ਆਪਾਂ ਕਿਹੜੇ ਇੰਪੋਰਟੈਂਟ ਟੌਪਿਕਸ ਹੈਗੇ ਆ, ਤੇ PYQs ਵੀ ਤੁਹਾਨੂੰ ਕਰਵਾਉਂਗਾ, ਪ੍ਰੀਵੀਅਸ ਈਅਰ ਕੁਐਸਚਨਸ।
ਹੂੰ
ਠੀਕ ਹੈ ਜੀ, ਸੋ ਬਣੇ ਰਹੋ ਨਾਲ।
ਇਸ ਤੋਂ ਇਲਾਵਾ ਵੱਖਰਾ ਲਰਨਿੰਗ ਮੈਨੇਜਮੈਂਟ ਸਿਸਟਮ ਤੇ ਐਕਸਰਸਾਈਜ਼ ਲਈ ਵੱਖਰੀ ਐਕਸਰਸਾਈਜ਼ ਪਾ ਦਿੱਤੀ।
ਜੀ ਜੀ ਜੀ, ਉਸ ਤੋਂ ਬਾਅਦ ਹੁਣ SST ਦਾ ਸਾਡੇ ਕੋਲ ਹੈ ਮੰਡੇ ਤੋਂ ਲੈ ਕੇ ਫਰਾਈਡੇ ਤੱਕ।
9 ਵਜੇ ਕਲਾਸ ਲੱਗੇਗੀ ਇਸ ਦੀ।
ਠੀਕ ਹੈ ਜੀ, 9 ਵਜੇ ਕਲਾਸ ਲੱਗੇਗੀ SST ਦੀ ਵੀ, ਤੇ ਉੱਥੇ ਤੁਹਾਨੂੰ ਕਮਲ ਮੈਡਮ ਨੇ ਉਹ ਕਰਵਾਉਣਗੇ SST ਦੇ ਜਿਹੜੇ ਵੀ ਕਨਸੈਪਟਸ ਹੈਗੇ ਨੇ।
ਹਾਂ ਜੀ।
ਜੀ
ਸੋ ਇਹ ਸਾਰਾ ਕੋਰਸ ਜਿਹੜਾ ਅਵੇਲੇਬਲ ਹੈ ਤੁਹਾਡੇ ਲਈ ਫ੍ਰੀ, ਤੁਸੀਂ ਜੁੜ ਸਕਦੇ ਹੋ, ਲਿੰਕ ਨੀਚੇ ਦਿੱਤਾ ਗਿਆ ਹੈ। ਅਸੀਂ ਇਹ ਆਸ ਰੱਖਦੇ ਹਾਂ ਕਿ ਤੁਸੀਂ ਆਪਣੀ ਨੀਡ, ਫੋਰ ਐਗਜ਼ਾਮਪਲ ਕੁਝ ਬੱਚੇ ਚਾਹੁੰਦੇ ਨੇ ਕਿ ਸਰ ਇਹ ਟੌਪਿਕ ਸਾਨੂੰ ਔਖੇ ਲੱਗਦੇ ਆ, ਉਹ ਤੇ ਕਰਵਾ ਦਿਓ। 2-4 ਦਿਨ ਦੇ ਵਿੱਚ ਅਜਿਹੀ ਪਲੈਨਿੰਗ ਨੀਡ ਬੇਸਡ ਜਿਹੜੀ ਹੈ ਇਹ ਜਿਹੜੀ ਟੀਚਿੰਗ ਹੋਏਗੀ, ਉਹ ਨੀਡ ਤੁਸੀਂ ਜਿਹੜੀ ਹੈ ਜਦੋਂ WhatsApp group ਬਣ ਜਾਏਗਾ ਉਹਦੇ ਵਿੱਚ ਵੀ ਸ਼ੇਅਰ ਕਰ ਸਕਦੇ ਹਾਂ। ਹੋਰ ਚੈਨਲ ਹੈ ਉੱਤੇ ਵੀ ਅਸੀਂ ਤੁਹਾਡੇ ਨਾਲ ਸ਼ੇਅਰਿੰਗ ਕਰ ਲੈਂਦੇ ਹਾਂ, ਜਿੱਥੇ ਅਸੀਂ ਕਮਿਊਨੀਕੇਸ਼ਨ ਕਰ ਸਕੀਏ। ਸੋ ਤੁਹਾਡੇ ਵੱਲੋਂ ਜੋ ਕੋਈ ਡਿਮਾਂਡ ਹੈ, ਕਰਨਾ ਕਿਸ ਤਰ੍ਹਾਂ ਹੈ, ਮੈਮਰੀ ਟ੍ਰਿਕਸ ਕਿਹੜੇ ਯੂਜ਼ ਕਰਨੇ ਆ, ਰਾਈਟ ਆਨਸਰ ਤੱਕ ਕਿਸ ਤਰ੍ਹਾਂ ਪਹੁੰਚਣਾ ਹੈ, ਗੈਸ ਵਰਕ ਕਿੱਦਾਂ ਲਗਾਉਣਾ ਹੈ, ਸ਼ਰੂਡ ਗੈਸ, ਰੈਂਡਮ ਗੈਸ, ਬਹੁਤ ਸਾਰਾ ਇਸ ਤਰ੍ਹਾਂ ਦਾ ਸਟ੍ਰੈਟਜੀਜ਼ ਹੁੰਦੀਆਂ ਨੇ ਜਿਹੜੀਆਂ ਜੇ ਤੁਸੀਂ 20-30% ਤੱਕ ਉਹਨੂੰ ਘੱਟ ਪੜ੍ਹ ਕੇ, ਨਾ ਪੜ੍ਹ ਕੇ ਵੀ ਕਰ ਸਕਦੇ ਆ। ਸੋ ਬਾਕੀ ਜਿਹੜਾ ਹੈ ਕੰਟੈਂਟ ਪੜ੍ਹਨਾ ਪੈਂਦਾ ਹੈ, ਐਕਸਰਸਾਈਜ਼ ਕਰਨੀ ਪੈਂਦੀ ਹੈ। ਸੋ ਤੁਹਾਡੇ ਲਈ ਸਾਡੀ ਟੀਮ ਹਾਜ਼ਰ ਹੈ Learn to Actualize ਤੇ। Thank you.
Thank you so much.